ਪਿਛਲੇ ਦਿਨਾਂ ਤੋਂ ਮਾਮਲਾ ਬਹੁਤ ਜ਼ਿਆਦਾ ਭਖਿਆ ਹੋਇਆ ਦੋ ਪੱਤਰਕਾਰਾਂ ਦੇ ਵਿੱਚ, ਲੋਕ ਆਵਾਜ਼ ਟੀਵੀ ਮਨਿੰਦਰਜੀਤ ਸਿੰਘ ਸਿੱਧੂ ਔਰ ਦੂਜੇ ਪਾਸੇ ਲਾ ਲਈਏ ਆਪਾਂ ਗਗਨ ਦੀ ਸਿੱਧੂ, ਕਿ ਮਾਮਲਾ ਬਹੁਤ ਭਖਿਆ ਹੋਇਆ, ਗਲਤ ਕੌਣ ਆ, ਸਹੀ ਕੌਣ ਆ। ਜੇਕਰ ਆਪਾਂ ਗੱਲ ਕਰੀਏ ਲੋਕ ਆਵਾਜ਼ ਟੀਵੀ ਮਨਿੰਦਰਜੀਤ ਸਿੰਘ ਸਿੱਧੂ ਦੀ, ਜੋ ਪਿਛਲੇ ਲੰਮੇ ਸਮੇਂ ਤੋਂ ਲੋਕ ਆਵਾਜ਼ ਟੀਵੀ ਚਲਾ ਰਹੇ ਨੇ, ਨਿਊਜ਼ ਚੈਨਲ ਚਲਾ ਰਹੇ ਨੇ ਅਤੇ ਹਮੇਸ਼ਾ ਜੋ ਵੀ ਸਮੇਂ ਦੀ ਮੌਜੂਦਾ ਸਰਕਾਰ ਰਹੀ ਹੈ ਉਸ ਦੇ ਖਿਲਾਫ ਹਮੇਸ਼ਾ ਡਟ ਕੇ ਖੜ੍ਹੇ ਨੇ ਅਤੇ ਉਹਨਾਂ ਦੇ ਪਰਦੇ ਫਰੋਲਣ ਦੇ ਵਿੱਚ ਮਨਿੰਦਰਜੀਤ ਬਿਲਕੁਲ ਅੱਗੇ ਰਹਿੰਦਾ। ਜੇਕਰ ਕਿਸੇ ਨਾਲ ਧੱਕਾ ਹੋ ਰਿਹਾ ਹੋਵੇ, ਚਾਹੇ ਚਾਹੇ ਕਿਸਾਨੀ ਅੰਦੋਲਨ ਹੋਵੇ, ਹਰ ਥਾਂ 'ਤੇ ਮਨਿੰਦਰਜੀਤ ਸਿੱਧੂ ਆ ਕੇ ਮੋਢੇ ਨਾਲ ਮੋਢਾ ਲਾ ਕੇ ਕਿਸਾਨ ਭਰਾਵਾਂ ਦੇ ਨਾਲ, ਚਾਹੇ ਕਿਸੇ ਗਰੀਬ ਆਦਮੀ ਨਾਲ ਧੱਕਾ ਹੋ ਰਿਹਾ ਹੋਵੇ, ਹਰ ਥਾਂ 'ਤੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਨਾਲ ਖੜ੍ਹ ਜਾਂਦੇ। ਮਨਿੰਦਰਜੀਤ ਸਿੱਧੂ ਨੂੰ ਬਹੁਤ ਲੰਮਾ ਸਮਾਂ ਵੀ ਹੋ ਗਿਆ ਅਤੇ ਅੱਜ ਤੱਕ ਉਹਨਾਂ ਦੀ ਕੋਈ ਕਿਸੇ ਤਰ੍ਹਾਂ ਤਰ੍ਹਾਂ ਦੀ ਕੋਈ ਕੰਟਰੋਵਰਸੀ ਨਹੀਂ। ਝੂਠੇ ਪਰਚੇ ਵੀ ਉਹਨਾਂ 'ਤੇ ਬਹੁਤ ਜ਼ਿਆਦਾ ਪਏ ਹੋਏ ਨੇ ਕਿ ਮੌਜੂਦਾ ਸਰਕਾਰ ਦੇ ਖਿਲਾਫ ਜੋ ਮਨਿੰਦਰਜੀਤ ਸਿੱਧੂ ਬੋਲ ਰਿਹਾ, ਭਗਵੰਤ ਮਾਨ ਦੇ ਜੋ ਹਰ ਸਮੇਂ ਪੋਤੜੇ ਜਿਹੜੇ ਫਲੋ ਫਲੋਰਦਾ ਰਹਿੰਦਾ ਹੈ, ਚਾਹੇ ਪਚਾਸੀ ਸੌ ਦਾ ਜਿਹੜਾ ਕਰਜ਼ਾ ਚੁੱਕਣਾ ਉਹਦੇ ਪ੍ਰਤੀ, ਹੋਰ ਵੀ ਕਿੰਨੇ ਹੀ ਮੁੱਦੇ ਨੇ ਕਿ ਭਗਵੰਤ ਮਾਨ ਦਾ ਸਟੈਪ ਬਾਈ ਸਟੈਪ ਜਿਹੜੇ ਪੇਜ ਹੈ, ਹਰ ਰੋਜ਼ ਲਗਾਤਾਰ ਉਹ ਭੇਤ ਮਨਿੰਦਰਜੀਤ ਸਿੱਧੂ ਖੋਲ੍ਹਦਾ ਆ ਰਿਹਾ। ਉਹ ਦੂਜੇ ਪਾਸੇ ਦੇਖੀਏ ਤਾਂ ਗਗਨ ਸਿੱਧੂ ਜੋ ਕਹਿੰਦੇ ਨੇ, ਮਤਲਬ ਇਹ ਭੈਣ ਕਹਿੰਦੀ ਹੈ ਕਿ ਨਾ ਤਾਂ ਮੇਰਾ ਆਮ ਆਦਮੀ ਪਾਰਟੀ ਨਾਲ ਕੋਈ ਸੰਬੰਧ ਹੈ, ਨਾ ਹੀ ਅਕਾਲੀ ਦਲ ਨਾਲ, ਨਾ ਹੀ ਕਾਂਗਰਸ ਨਾਲ ਅਤੇ ਨਾ ਹੀ ਬੀਜੇਪੀ ਨਾਲ, ਕਿ ਮੈਂ ਨਿਰਪੱਖ ਗੱਲ ਕਰਦੀ ਹਾਂ। ਦੂਜੇ ਪਾਸੇ ਦੇਖੀਏ ਤਾਂ ਮਨਿੰਦਰਜੀਤ ਸਿੱਧੂ ਦਾ ਕਹਿਣਾ ਕਿ ਅਸੀਂ ਲੋਕ ਪੱਖੀ ਗੱਲ ਕਰਦੇ ਹਾਂ, ਅਸੀਂ ਨਿਰਪੱਖ ਗੱਲ ਨਹੀਂ ਕਰਦੇ, ਅਸੀਂ ਲੋਕ ਪੱਖੀ ਗੱਲ ਕਰਦੇ ਹਾਂ। ਲੋਕਾਂ ਦੇ ਨਾਲ ਜਿੱਥੇ ਧੱਕਾ ਹੋਊਗਾ ਉੱਥੇ ਲੋਕ ਆਵਾਜ਼ ਟੀਵੀ ਸਭ ਤੋਂ ਅੱਗੇ ਹੋਊਗਾ। ਤੁਹਾਨੂੰ ਕੀ ਲੱਗਦਾ ਦੋਨਾਂ ਦੇ ਵਿੱਚੋਂ ਸਹੀ ਕੌਣ ਆ ਜਾਂ ਗਲਤ ਕੌਣ ਆ? ਵੀਡੀਓ ਬਹੁਤ ਪਿਛਲੇ ਦਿਨ ਦੀ ਵਾਇਰਲ ਹੋ ਰਹੀ ਹੈ, ਜਿੱਥੇ ਮਨਿੰਦਰਜੀਤ ਸਿੱਧੂ ਨੇ ਕਿਹਾ ਕਿ ਗਗਨ ਸਿੱਧੂ ਭਾਈ ਇੱਥੋਂ ਚਲੀ ਜਾਵੇ ਸਾਡੀ ਭੈਣ, ਕਿ ਇਹਨਾਂ ਨੂੰ ਕੋਈ ਬਾਈਟ ਨਾ ਦੇਵੇ। ਇਹ ਵੀਡੀਓ ਨੂੰ ਜ਼ਿਆਦਾ ਬਹੁਤ ਲੋਕ ਟਰੋਲ ਵੀ ਕਰ ਰਹੇ ਨੇ, ਬਹੁਤ ਲੋਕ ਗਗਨ ਸਿੱਧੂ ਨੂੰ ਵੀ ਗਲਤ ਕਹਿ ਰਹੇ ਨੇ ਅਤੇ ਬਹੁਤ ਲੋਕ ਮਨਿੰਦਰਜੀਤ ਸਿੰਘ ਜੀਤ ਸਿੱਧੂ ਨੂੰ ਵੀ ਗਲਤ ਕਹਿ ਰਹੇ ਨੇ। ਕੀ ਲੱਗਦਾ ਦੋਨਾਂ ਦੇ ਵਿੱਚ ਗਲਤ ਕੌਣ ਆ, ਸਹੀ ਕੌਣ ਆ? ਕਿ ਲੋਕ ਆਵਾਜ਼ ਟੀਵੀ ਦਾ ਜੇ ਤੁਸੀਂ ਪੇਜ ਵੀ ਦੇਖੋਗੇ, YouTube ਵੀ ਦੇਖੋਗੇ ਤਾਂ ਅਨੇਕਾਂ ਹੀ ਵੀਡੀਓ ਮੌਜੂਦਾ ਸਰਕਾਰ ਦੇ ਖਿਲਾਫ ਪਈਆਂ ਨੇ ਉਹਨਾਂ ਦੀਆਂ, ਅਤੇ ਉਹਦੇ ਚੱਲਦੇ ਹੀ ਕਿੰਨੇ ਹੀ ਝੂਠੇ ਪਰਚੇ ਵੀ ਮਨਿੰਦਰਜੀਤ ਦੇ ਹੋਏ ਨੇ। ਅਤੇ ਕਿਸਾਨਾਂ ਕਿਸਾਨ ਅੰਦੋਲਨ ਦੇ ਵਿੱਚ ਲਾ ਲਓ ਲਗਾਤਾਰ ਉਹ ਉਹਨਾਂ ਨੇ ਮਤਲਬ ਸੰਘਰਸ਼ ਨਾਲ ਹੀ ਕੀਤਾ ਬਿਲਕੁਲ।
ਕਿ ਜਿੱਥੇ ਜਿੱਥੇ ਕਿਸਾਨਾਂ ਦੇ ਨਾਲ ਧੱਕਾ ਹੋਇਆ, ਉੱਥੇ ਜਾ ਕੇ ਮਨਿੰਦਰਜੀਤ ਜਮਾਂ ਮੋਢਾ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਦੇ ਨਾਲ ਖੜ੍ਹੇ, ਗਰੀਬ ਲੋਕਾਂ ਦੇ ਨਾਲ ਖੜ੍ਹੇ, ਜਿਨ੍ਹਾਂ ਦੇ ਨਾਲ ਸਰਕਾਰ ਨੇ ਧੱਕਾ ਕੀਤਾ ਜਾਂ ਜਿਨ੍ਹਾਂ ਦੇ ਝੂਠੇ ਪਰਚੇ ਪਾਏ। ਉਹ ਸਭ ਨੂੰ ਮਤਲਬ ਐ ਮੰਨ ਲਓ ਆਮ ਆਦਮੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਜੇ ਨੰਗਾ ਕੀਤਾ ਤਾਂ ਉਹ ਕੀਤਾ ਗਾ ਮਨਿੰਦਰਜੀਤ ਸਿੰਘ ਸਿੱਧੂ ਨੇ। ਗਗਨ ਸਿੱਧੂ ਦੀ ਜੇ ਗੱਲ ਕਰੀਏ, ਉਹਨਾਂ ਨੇ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ। ਮੇਨ ਜਿਹੜਾ ਮਾਮਲਾ ਕਹਿੰਦੇ ਆ ਉਹ ਚੰਦਭਾਨ ਕਰਕੇ ਕਹਿੰਦੇ ਆ ਕਿ ਚੰਦਭਾਨ ਜਿਹੜਾ ਮਾਮਲਾ ਹੋਇਆ ਸੀ, ਉਹ ਤੇ ਮਤਲਬ ਮਨਿੰਦਰਜੀਤ ਸਿੱਧੂ ਉਹਨਾਂ ਨੇ ਹੋਰ ਵੀਡੀਓ ਪਾਈ ਸੀ, ਇਹਨਾਂ ਨੇ ਦੂਜੇ ਪੱਖ ਦੀ ਵੀਡੀਓ ਪਾ ਦਿੱਤੀ। ਜਿੱਥੋਂ ਤੱਕ ਗਗਨ ਸਿੱਧੂ ਦੀ ਕਹਿਣਾ ਉਹਨਾਂ ਦਾ ਕਿ ਉਹ ਮਸਲੇ ਕਰਕੇ ਹੀ ਜਿਹੜਾ ਸਾਰਾ ਮਾਮਲਾ ਇਹ ਭਖਿਆ ਹੋਇਆ। ਚਾਹੀਦਾ ਦੋਨਾਂ ਨੂੰ ਕਿ ਜਾਂ ਤਾਂ ਇੱਕ ਤੇ ਪਲੇਟਫਾਰਮ 'ਤੇ ਬਹਿ ਕੇ ਦੋਨੋਂ ਜਾਣੇ ਆਪਸ ਦੇ ਵਿੱਚ ਗੱਲਬਾਤ ਕਰ ਲੈਣ, ਇੰਟਰਵਿਊ ਕਰ ਲੈਣ, ਲਾਈਵ ਇੰਟਰਵਿਊ ਕਰ ਲੈਣ, ਜਿਹੜਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇ, ਗੱਲਾਂ ਸਾਰੀਆਂ ਕਲੀਅਰ ਹੋ ਜਾਣ ਦੋਨਾਂ ਦੀਆਂ ਕਿ ਗਲਤੀ ਜ਼ਿਆਦਾ ਕਿਹਦੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਮਨਿੰਦਰਜੀਤ ਸਿੰਘ ਸਿੱਧੂ ਬਿਲਕੁਲ ਸਹੀ ਹੈ ਜਾਂ ਗਗਨ ਸਿੱਧ ਗਗਨ ਸਿੱਧੂ ਬਿਲਕੁਲ ਸਹੀ ਹੈ।